ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Garhshankar Hoshiarpur road ਪਿੰਡ ਗੋਲੀਆਂ ਦੇ ਲਾਗੇ ਇੱਕ ਸਕੂਟਰੀ ਤੇ ਵੈਨ ਦੀ ਟੱਕਰ ਹੋਣ ਦੇ ਨਾਲ ਸਕੂਟਰੀ ਸਵਾਰ 65 ਸਾਲਾ ਔਰਤ ਦੀ ਮੌਕੇ ਉੱਤੇ ਮੌਤ ਹੋ ਜਾਣ ਦਾ ਸਮਾਚਾਰ ਮਿਲਿਆ ਹੈ। ਜਾਣਕਾਰੀ ਦੇ ਅਨੁਸਾਰ ਸਕੂਟਰੀ ਸਵਾਰ ਪਿੰਡ ਫਤਿਹਪੁਰ ਖੁਰਦ ਤੋਂ ਗੜਸ਼ੰਕਰ ਵੱਲ ਨੂੰ ਆ ਰਹੀ ਸੀ ਅਤੇ ਇੱਕ ਵੈਨ ਜੰਮੂ ਤੋਂ ਚੰਡੀਗੜ੍ਹ ਨੂੰ ਜਾ ਰਹੀ ਸੀ, ਤਾਂ ਉਕਤ ਸਥਾਨ ਤੇ ਇਹ ਹਾਦਸਾ ਵਾਪਰ ਗਿਆ। ਮ੍ਰਿਤਕਾ ਦੀ ਪਹਿਚਾਣ ਜਗਦੀਸ਼ ਕੌਰ ਪਤਨੀ ਦੇਵ ਸਿੰਘ, ਪਿੰਡ ਭੁੱਲਰਵੇਟ, ਤਹਿਸੀਲ ਢਿਲਵਾਂ, ਕਪੂਰਥਲਾ ਵਜੋਂ ਹੋਈ ਹੈ, ਜਿਹੜੀ ਕਿ ਪਿੰਡ ਫਤਿਹਪੁਰ ਖੁਰਦ ਤੋਂ ਆਪਣੀ ਪੋਤੀ ਦੇ ਨਾਲ ਗੜਸ਼ੰਕਰ ਵੱਲ ਨੂੰ ਆ ਰਹੀ ਸੀ। ਹਾਦਸੇ ਦੇ ਉਪਰੰਤ ਥਾਣਾ ਗੜਸ਼ੰਕਰ ਤੋਂ ਜਸਵੀਰ ਸਿੰਘ ਏਐਸਆਈ ਆਪਣੀ police ਪਾਰਟੀ ਦੇ ਨਾਲ ਮੌਕੇ ਉੱਤੇ ਪਹੁੰਚ ਕੇ ਵੈਨ ਦੇ ਡਰਾਈਵਰ ਗੁਰਦੀਪ ਸਿੰਘ ਪੁੱਤਰ ਬਲਵੰਤ ਸਿੰਘ ਜੰਮੂ ਕਸ਼ਮੀਰ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਗੜਸ਼ੰਕਰ ਤੋਂ Punjab TV Prime ਦੇ ਲਈ ਬਿੱਟੂ ਚੌਹਾਨ ਦੀ ਰਿਪੋਰਟ।
हुआ हादसा ये?
ये हादसा जो है होशियारपुर से कोई गाड़ी आ रही थी और स्कूटरी भी आ रही थी। वो तेज़ गाड़ी थी और स्कूटरी में एकदम से आगे से टक्कर मार दिया और ऑन the spot जो है एक लेडीज़ ख़त्म हो गया। ये
ਹਾਂਜੀ, ਦੇਖੋ ਵੀਰ ਜੀ, ਇਹ ਜਿਹੜੀ ਘਟਨਾ ਹੋਈ ਆ ਬਹੁਤ ਮੰਦਭਾਗੀ ਹੋਈ ਆ ਹਨਾ। ਤੇ ਇਹ ਵੀਰ ਦੀ ਸਾਡੇ ਦੀ ਨਰਸਰੀ ਆ ਆਪਣੀ ਵੀ ਆ ਵਰਕਸ਼ਾਪ ਆ। ਅਸੀਂ ਸਾਲੇ ਚਲੋ ਆਏ ਨਹੀਂ ਸੀਗੇ, ਸਾਨੂੰ ਇਹਦਾ ਹੀ ਫੋਨ ਆਇਆ ਵੀ ਆਪਣੀ ਦੁਕਾਨ ਮੂਹਰੇ ਵੀ ਐਕਸੀਡੈਂਟ ਹੋ ਗਿਆ ਆ ਤੇ ਪਹੁੰਚੋ। ਚਲੋ ਮੁੰਡੇ ਆਪਣੇ ਪਹੁੰਚੇ ਆ, ਅਸੀਂ ਤਾਂ ਹੁਣ ਆਏ ਆ ਜੀ। ਇੱਕ ਬੇਨਤੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ, ਵੀਰ ਜੀ, ਅਸੀਂ ਨਾ ਰੋਡ ਤੇ ਰਹਿੰਦੇ 10-12 ਘੰਟੇ ਆਪਣੀ ਜੋਬ ਤੇ ਦੁਕਾਨ ਤੇ ਰਹਿੰਦੇ ਆ। ਇੱਥੇ ਅਸੀਂ ਦੇਖੀਦਾ ਇੱਥੇ ਨਾ ਕੋਈ ਹਿਸਾਬ ਕਿਤਾਬ ਨਹੀਂ ਲੰਘਣ ਵਾਲਿਆਂ ਦਾ। ਜੇ ਅਸੀਂ ਕਹੀਏ ਨਾ ਸਭ ਤੋਂ ਵੱਧ ਜਿਹੜੀ ਉਹ ਗਲਤ ਓਵਰਟੇਕਿੰਗ ਕਰਦੇ ਆ, ਬੱਸਾਂ ਵਾਲੇ ਕਰਦੇ ਆ। ਰੋਡਵੇਜ਼ ਦੀਆਂ ਬੱਸਾਂ, ਪ੍ਰਾਈਵੇਟ ਬੱਸਾਂ, ਇਹਨਾਂ ਦੀ ਆਪਸ ਵਿੱਚ ਐਦਾਂ ਭੀੜ ਲੱਗੀ ਹੁੰਦੀ ਨਾ ਭਾਜੀ। ਬਾਈ ਵੇਲੇ ਦੇਖੋ ਕਿੰਨਾ ਚੌੜਾ ਰੋਡ ਆ ਨਾ, ਟਾਇਰ ਬਾਜ ਵੇਲੇ ਬੱਸਾਂ ਦੇ ਨਾ ਇੱਥੋਂ ਲੰਘਦੇ ਆ ਵੀਰ ਜੀ। ਯਾਨੀ ਕਿ ਛੋਟੇ ਮੋਟਰਸਾਈਕਲ ਵਾਲੇ ਕਹਿ ਲਓ ਜਾਂ ਛੋਟੀਆਂ ਗੱਡੀਆਂ ਵਾਲੇ ਕਹਿ ਲਓ, ਮਸੀਂ ਉਹਨਾਂ ਦਾ ਬਚਾਅ ਹੁੰਦਾ ਆ। ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਦੇ ਅੱਗੇ ਇਹ ਬੇਨਤੀ ਆ ਵੀ ਥੋੜ੍ਹਾ ਜਿਹਾ ਇਹਨਾਂ ਨੂੰ ਵੀ ਸੁਧਾਰ ਲਿਆਓ ਇਹਨਾਂ 'ਚ, ਇਹਨਾਂ ਦੀ ਕੋਈ ਚੈਕਿੰਗ ਕਰੋ ਜਾਂ ਇਹਨਾਂ ਦੇ ਚਲਾਨ ਚਲੂਨ ਕੱਟੋ ਹਨਾ, ਇਹਨਾਂ ਨੂੰ ਮਾੜਾ ਜਿਹਾ ਸਮਝ ਲੱਗੇ ਬੱਸ ਵਾਲਿਆਂ ਨੂੰ। ਕਿਉਂਕਿ ਮੇਰੇ ਹਿਸਾਬ ਨਾਲ ਮੈਂ ਤੁਹਾਨੂੰ ਇਹੀ ਦੱਸਦਾ ਵੀ ਬੱਸਾਂ ਵਾਲੇ ਜਾਂ ਇਹ ਜਿਹੜੀਆਂ ਬੜੀਆਂ ਗੱਡੀਆਂ ਵਾਲੇ ਆ ਨਾ ਲੰਘਦੇ ਓਵਰਟੇਕ ਕਰਦੇ, ਇਹ ਆਮ ਜਿਹੜੇ ਮੋਟਰਸਾਈਕਲ ਜਾਂ ਤੁਰ ਕੇ ਜਾਂਦਾ ਉਹਨਾਂ ਦੀ ਜਾਨ ਨੂੰ ਜਾਨ ਨਹੀਂ ਸਮਝਦੇ ਹੈਗੇ ਭਾਜੀ। ਇਹਦੇ ਬਾਰੇ ਵੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਆ ਵੀ ਮਾੜਾ ਜਿਹਾ ਸਤਰਕ ਹੋਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
8/12/2025 ਨੂੰ ਇੱਕ ਕਲੀਅਰ ਸਕੂਟਰੀ ਗੋਲੀਆਂ ਤੋਂ ਗੜਸ਼ੰਕਰ ਵੱਲ ਨੂੰ ਜਾ ਰਹੀ ਸੀ। ਉਹਦੇ ਪਿੱਛੇ ਇੱਕ ਵੈਨ J&K ਦੀ ਜਿਹੜੀ ਕਿ ਪਿੱਛੋਂ ਵੱਜੀ ਤੇ ਮੌਕੇ ਤੇ ਜਗਦੀਸ਼ ਕੌਰ ਵਾਈਫ ਆਫ ਦੇਵ ਸਿੰਘ, ਉਮਰ 65 ਸਾਲ, ਪਿੰਡ ਭੁੱਲਰ ਬੇਟ, ਜ਼ਿਲ੍ਹਾ ਕਪੂਰਥਲੇ ਦੀ ਮੌਕੇ ਤੇ ਮੌਤ ਹੋ ਗਈ ਆ। ਉਹਦੇ ਨਾਲ ਉਹਦੀ ਦੋਹਤੀ ਸੀ, ਉਹ ਬਿਲਕੁਲ ਠੀਕ ਹੈ। ਤੇ ਜਿਹੜਾ ਡਰਾਈਵਰ ਆ ਵੈਨ ਦਾ, ਉਹਨੂੰ ਅਰੈਸਟ ਕਰ ਲਿਆ ਆ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਸਰ ਕਿੱਥੋਂ ਜਾ ਰਹੀ ਸੀਗੀ ਗੱਡੀ ਇਹ ਤੇ
ਇਹ J&K ਤੋਂ ਇਹਨੇ ਜਾਣਾ ਸੀਗਾ ਚੰਡੀਗੜ੍ਹ ਨੂੰ।
ਤੇ ਹਾਦਸਾ ਕਿੱਥੇ ਗੋਲੀਆਂ ਦੇ ਲਾਗੇ ਹੋਇਆ ਜੀ ਇਹ?
ਗੋਲੀਆਂ ਪੈਟਰੋਲ ਪੰਪ ਤੋਂ ਥੋੜਾ ਅੱਗੇ ਕਾਲੇ ਵਾਲ ਦਾ ਪਿੰਡ ਪੈਂਦਾ।
ਠੀਕ। ਇਹ ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ?
ਹਾਂਜੀ, ਮੁਕੱਦਮਾ ਦਰਜ ਕੀਤਾ ਜਾਣਾ ਇਹਦਾ।
ਠੀਕ ਹੈ, ਹਾਂਜੀ।